बोल साचे दरबार की।
तेरे मंदिरों में रात लगा है, ओ मैया दे द्वारे कई भक्त ने पुकार दे। मैया ਦੇ ਦਵਾਰੇ ਕਈ ਭਗਤ ਨੇ ਪੁਕਾਰ ਦੇ। ओ भगतों को दर्शन मैया दे रही है। ओ भगतों को मैया मैया दे रही है।
जरा सामने तो आओ शेरां वालिए, मैं पूजां तेरी तस्वीर नूं। ਲੋਕੀ ਆਖਦੇ ਨੇ ਦੁੱਖੜੇ ਨਿਵਾਰਦੀ, ਕਦੋਂ ਬਦਲੋਗੇ ਮੇਰੀ ਤਕਦੀਰ ਨੂੰ। ਇੱਧਰ ਵੀ ਕੰਡੇ ਨੀ ਅੱਖੀਆਂ ਕਰੋ ਦਰਸ਼ਨ ਮੇਰੇ ਸਤਿਗੁਰੂ ਆਏ। ਇਹਨਾਂ ਅੱਖੀਆਂ ਤੋਂ ਮੈਂ ਜਿੰਦ ਜਾਨ ਵਾਰਾਂ, ਨਾ ਅੱਖੀਆਂ ਤੋਂ ਮੈਂ ਜਿੰਦ ਜਾਨ ਵਾਰਾਂ, ਓਏ ਜਿੰਦ ਜਾਨ ਵਾਰਾਂ ਮੈਂ ਤਾਂ।
ਮੈਂ ਚੂੜੀਆਂ ਮੰਗਾਉਂਦੀ ਆਂ।
ਜੰਮੂ ਸ਼ਹਿਰ ਤੋਂ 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 ਮੈਂ ਚੂੜੀਆਂ ਮੰਗਾਉਂਦੀ ਆਂ।
ਚੋਲਾ ਵੀ ਰੱਖਿਆ ਸੀ ਮੇਰੇ ਘਰ ਆ ਮਾਤਾ।
ਬੱਲਿਆ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ।
ਮੇਰਾ ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਆ ਮਾਤਾ, ਆ ਮਾਤਾ, ਆ ਮਾਤਾ, ਹੁਣ ਆ ਮਾਤਾ।
ਆ ਮਾਤਾ, ਆ ਮਾਤਾ, ਆ ਮਾਤਾ, ਹੁਣ ਆ ਮਾਤਾ।
ਓਏ ਆ ਮਾਤਾ, ਆ ਮਾਤਾ, ਆ ਮਾਤਾ, ਹੁਣ ਆ ਮਾਤਾ।
ਆ ਮਾਤਾ, ਆ ਮਾਤਾ, ਆ ਮਾਤਾ, ਹੁਣ ਆ ਮਾਤਾ।
ਮੇਰਾ ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਹੋ ਆ ਮਾਤਾ ਹੁਣ ਦੁੱਖ ਸੁੱਖ ਫੋਲੀਏ।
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 ਆ ਮਾਤਾ।
ਕਿਉਂਕਿ ਮੇਰੇ ਐਬ ਗੁਨਾਹ ਨਾ ਵੇਖ ਮੇਰੀ ਮਾਈਏ, ਨੀ ਮੈਂ ਐਬਾਂ ਨਾਲ ਭਰਪੂਰ। ਚੰਗਿਆਂ ਨੂੰ ਤੇ ਹਰ ਕੋਈ ਗਲ ਲਾਉਂਦਾ ਹੈ, ਮੈਨੂੰ ਮੰਦੇ ਨੂੰ ਕਰ ਮਨਜ਼ੂਰ। ਓ ਆ ਮਾਤਾ ਹੁਣ
ਦੁੱਖ ਸੁੱਖ ਫੋਲੀਏ। ਆ ਮਾਤਾ ਹੁਣ ਦੁੱਖ ਸੁੱਖ ਫੋਲੀਏ।
ਆ ਮਾਤਾ ਹੁਣ ਦੁੱਖ ਸੁੱਖ ਫੋਲੀਏ।
ਆ ਮਾਤਾ ਹੁਣ ਦੁੱਖ ਸੁੱਖ ਫੋਲੀਏ।
ਓਏ ਖੁਸ਼ ਕਰ ਲਈਏ ਜੀ ਮੇਰੇ ਘਰ ਆ ਮਾਤਾ।
ਕੱਲਿਆ ਨੀ ਲੱਗਦਾ ਜੀ
ਮੇਰਾ ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਓਏ ਆ ਮਾਤਾ, ਆ ਮਾਤਾ, ਆ ਮਾਤਾ ਹੁਣ ਆ ਮਾਤਾ।
ਆ ਮਾਤਾ, ਆ ਮਾਤਾ, ਆ ਮਾਤਾ ਹੁਣ ਆ ਮਾਤਾ।
ਮੇਰਾ ਤੇਰੇ ਬਿਨਾਂ, ਮੇਰਾ ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਮੇਰਾ ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਮੇਰਾ ਕੱਲਿਆ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ।
ਤੇਰੇ ਨਾਮ ਦੀ, ਤੇਰੇ ਨਾਮ ਦੀ, ਤੇਰੇ ਨਾਮ ਦੀ ਚੜ੍ਹ ਗਈ ਮਸਤੀ ਮੇਰੇ ਘਰ ਆ ਮਾਤਾ।
ਉਹ ਨਾਮ ਦੀ ਚੜ੍ਹ ਗਈ ਮਸਤੀ ਮੇਰੇ ਘਰ ਆ ਮਾਤਾ।
ਮੇਰਾ ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ।
ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਲੱਗਦਾ ਆ ਮਾਤਾ।
ਜੀ ਮੇਰੇ ਘਰ ਆ
ਇੱਥੋਂ ਹੀ ਭੈਰਵੀ ਬਣਾਓ ਜਰਾ ਇੱਕ ਵਾਰੀ। ਹਾਂ, ਹਾਂ। ਸੁਣ ਕੇ ਜਰਾ। ਓ ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ। ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ।
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ।
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ।
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ।
ਓਏ ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ।
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ।
ਓਏ ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ।
ਜੰਮੂ ਸ਼ਹਿਰ ਤੋਂ ਮੈਂ ਗਊਆਂ ਮੰਗਾਉਨੀ ਆਂ।
ਓ ਮੈਂ ਚੋਵਾਂ ਤੂੰ ਘੀ ਮੇਰੇ ਘਰ ਆ ਮਾਤਾ। ਮੇਰਾ ਕੱਲਿਆਂ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ।
ਕੱਲਿਆ ਨੀ ਲੱਗਦਾ।
ਮੇਰਾ ਕੱਲਿਆਂ ਨੀ, ਓ ਮੇਰਾ ਤੇਰੇ ਬਿਨਾਂ, ਓ ਮੇਰਾ ਕੱਲਿਆਂ ਨੀ ਲੱਗਦਾ ਜੀ ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਲੱਗਦਾ ਨਾ ਜੀ ਮੇਰੇ ਘਰ ਆ ਮਾਤਾ।
ਮੇਰਾ ਤੇਰੇ ਬਿਨਾਂ ਲੱਗਦਾ ਨਾ ਜੀ, ਮੇਰੇ ਘਰ ਆ ਮਾਤਾ। ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਕੁੱਜੇ ਵਿੱਚ ਦਹੀਂ ਮੈਂ ਬਣਾਉਂਦੀ ਆਂ।
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਸੋਹਣੇ ਸੋਹਣੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਹਾਂ, ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਸੋਹਣੇ ਸੋਹਣੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਗੋਰੇ ਗੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ।
ਹੋ ਮੈਂ ਰਿੜਕਾਂ ਤੋਂ ਪੀਰ ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਲੱਗਦਾ ਨਾ ਜੀ, ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਲੱਗਦਾ ਨਾ ਜੀ, ਮੇਰੇ ਘਰ ਆ ਮਾਤਾ।
ਤੇਰੇ ਬਿਨਾਂ ਨੀ ਲੱਗਦਾ ਜੀ, ਮੇਰੇ ਘਰ ਆ ਮਾਤਾ।
ਹੋ ਤੇਰੇ ਵਿੱਚ ਇੱਕ ਪਰੇ ਹੋ ਜਾਓ ਸਪੀਕਰ ਤੋਂ। ਅਗਲਾ ਨਹੀਂ, ਪਰੇ ਹੋ ਜਾਓ।
ਪਹਿਲੀ ਪਹਿਲੀ ਖੇਡ ਮਾਂ ਜਵਾਲਾ ਰਾਣੀ ਖੇਲਦੀ। ਪਹਿਲੀ ਪਹਿਲੀ ਖੇਡ ਮਾਂ ਜਵਾਲਾ ਰਾਣੀ ਖੇਡਦੀ। ਪਹਿਲੀ ਪਹਿਲੀ ਖੇਡ ਮਾਂ ਜਵਾਲਾ ਰਾਣੀ ਖੇਲਦੀ।
ਜਵਾਲਾ ਰਾਣੀ ਖੇਡਦੀ,
ਮੈਂ ਅੰਬੇ ਰਾਣੀ ਖੇਡਦੀ। ਜਵਾਲਾ ਰਾਣੀ ਖੇਡਦੀ, ਮਾਂ ਲਾਟਾਂ ਵਾਲੀ।
ਓ ਪਹਿਲੀ ਪਹਿਲੀ ਖੇਡ ਮਾਂ ਜਵਾਲਾ ਰਾਣੀ ਖੇਡਦੀ।
ਪਹਿਲੀ ਪਹਿਲੀ ਖੇਡ ਮਾਂ ਜਵਾਲਾ ਰਾਣੀ ਖੇਡਦੀ। जरा सामने तो आओ शेरां वालिए, ਮੈਂ ਪੂਜਾਂ ਤੇਰੀ ਤਸਵੀਰ ਨੂੰ। ਲੋਕੀ ਆਖਦੇ ਨੇ ਦੁੱਖੜੇ ਨੀ ਵਾਰਦੀ, ਕਦੋਂ ਬਦਲੋਗੇ ਮੇਰੀ ਤਕਦੀਰ ਨੂੰ। ਇੱਧਰ ਵੀ ਪਰਬਤ, ਉਧਰ ਵੀ ਪਰਬਤ, ਵਿੱਚ ਪਰਬਤ ਦੇ
ਮੈਂ ਖੜੀ ਮਾਂ, ਇੱਧਰ ਵੀ ਪਰਬਤ, ਉਧਰ ਵੀ ਪਰਬਤ, ਵਿੱਚ ਪਰਬਤ ਦੇ ਮੈਂ ਖੜੀ। ਜ਼ਰਾ ਪਾਰ ਲਗਾਓ ਸ਼ੇਰਾਂ ਵਾਲੀਏ, ਮੈਂ ਪੂਜਾਂ ਤੇਰੀ ਤਸਵੀਰ ਨੂੰ।
ਜੈਕਾਰਾ ਏ ਸ੍ਰੀ ਸਤਿਗੁਰਦੇਵ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਗੁਰੂ ਮਹਾਰਾਜ ਜੀ ਦਾ।
ਲੱਕੀ ਸਾਹਿਬ, ਭਾਜੀ, ਮਾੜਾ ਘੁੰਮ ਜਾਓ। ਆਜੋ, ਆਜੋ। ਇੱਕ ਮਿੰਟ ਜੀ, ਮਾੜਾ।
ਅੱਖੀਓਂ ਕਰੋ ਦਰਸ਼ਨ, ਮੇਰੇ ਸਤਿਗੁਰੂ ਆਏ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
मैं ललित शर्मा जी, शिवसेना हिंदुस्तान ਤੋਂ पंजाब सेक्रेटरी। आज खन्ना शहर में फ्रेंड्स कॉलोनी में माँ बगलामुखी माता जी के मंदिर में पहुँचे हैं। आज माता जी का प्रगट दिवस है। आज माता जी का जन्मदिन बड़ी उत्साह के साथ मनाया जा रहा है। यहाँ बहुत दूर दरारों से लोग पहुँचे हैं माता जी का आशीर्वाद लेने के लिए। सभी संगत को बहुत बहुत बधाई। और यहाँ पर पंडित जय शास्त्री जी के द्वारा विधि मुताबिक हवन यज्ञ करवाया जा रहा है और संगत के लिए भोजन का भी इंतजाम किया हुआ है। अटूट लंगर बरताया जा रहा है और यहाँ पर ब्लड डोनेट कैंप भी लगाया गया है। यहाँ पर हर ज़रूरतमंद लोगों की मदद की जाती है। पंडित जय शास्त्री जी के द्वारा बहुत ही अच्छा कार्य किया जाता है। ये हर साल की तरह इस साल भी बड़ी धूमधाम के साथ माता जी का जन्मदिन मनाया जा रहा है। जय माता दी।
ਜੈ ਮਾਤਾ ਦੀ। ਬੰਗਲਾ ਮੁਖੀ ਜਨਮ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਅੱਜ ਮਾਤਾ ਬਗਲਾ ਮੁਖੀ ਜੋ ਸਾਰੇ ਸੰਸਾਰ ਦੀ ਮਾਂ ਹੈ, ਅੱਜ ਉਹਨਾਂ ਦਾ ਬਰਥਡੇ ਬੜੇ ਹੀ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸ਼ੁਭ ਦਿਹਾੜੇ ਉੱਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੱਤੀ ਜਾਂਦੀ ਹੈ। ਮਾਤਾ ਰਾਣੀ ਦੇ ਸਾਰਿਆਂ ਦੇ ਉੱਤੇ ਆਸ਼ੀਰਵਾਦ ਬਣਿਆ ਰਹੇ, ਸਾਰਿਆਂ ਵਾਸਤੇ ਮੰਗਲਮੈ ਹੋਵੇ ਸਾਲ, ਸਾਰੇ ਖੁਸ਼ੀਆਂ ਦੇ ਨਾਲ ਭਰਪੂਰ ਰਹਿਣ। ਇਹੀ ਮਾਤਾ ਰਾਣੀ ਤੋਂ ਅਸੀਂ ਦੁਆ ਕਰਦੇ ਹਾਂ ਕਿ ਮਾਤਾ ਰਾਣੀ ਸਭ ਤੇ ਆਪਣੀ ਕਿਰਪਾ ਬਣਾਈ ਰੱਖੇ। ਜੈ ਮਾਤਾ ਬਗਲਾ ਮੁਖੀ।
ਜੈ ਮਾਤਾ ਦੀ।
ਇਸ ਦੇ ਨਾਲ ਹੀ ਅੱਜ ਇੱਕ ਹੋਰ ਖੁਸ਼ਖਬਰੀ ਦੀ ਗੱਲ ਹੈ ਕਿ ਅੱਜ ਮੈਂ ਇੱਕ ਇੱਥੇ ਹੋਰ ਅਨਾਉਂਸਮੈਂਟ ਕੀਤੀ ਹੈ ਕਿ ਮਾਤਾ ਬਗਲਾ ਮੁਖੀ ਦੇ ਦਰਬਾਰ ਦੇ ਵਿੱਚ ਮਾਤਾ ਨੈਣਾ ਦੇਵੀ ਦਾ ਦਰਬਾਰ ਦੀ ਵੀ ਸਥਾਪਨਾ ਕੀਤੀ ਜਾਏਗੀ, ਜੋ ਕਿ ਅਗਲੇ ਸਾਲ ਤੱਕ ਹੋ ਜਾਏਗੀ। ਇਸ ਕਰਕੇ ਸਾਰੇ ਸ਼ਰਧਾਲੂਆਂ ਨੂੰ ਬੇਨਤੀ ਹੈ, ਕਿਉਂਕਿ ਮਾਤਾ ਨੈਣਾ ਦੇਵੀ ਜੋ ਹੈ ਉਹ ਸਾਡੇ ਸ਼ਹਿਰ ਦੀ ਵੀ ਕੁਲ ਦੇਵੀ ਹੈ ਔਰ ਸਾਡੇ ਇਲਾਕੇ ਦੀ ਵੀ ਕੁਲ ਦੇਵੀ ਹੈ। ਉਹਨਾਂ ਦੀ ਹਾਜ਼ਰੀ ਦੇ ਬਗੈਰ ਇੱਥੇ ਕੋਈ ਵੀ ਚੀਜ਼ ਸੰਭਵ ਨਹੀਂ। ਮਾਤਾ ਨੈਣਾ ਦੇਵੀ ਦੇ ਦਰਬਾਰ ਦੀ ਵੀ ਜਲਦ ਤੋਂ ਜਲਦ ਸਥਾਪਨਾ ਕੀਤੀ ਜਾਏਗੀ। ਇਸ ਦੇ ਨਾਲ ਹੀ ਮਾਤਾ ਬਗਲਾ ਮੁਖੀ ਦੇ ਬਰਥਡੇ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖਾਂ ਕਰੋੜਾਂ ਵਧਾਈਆਂ ਦਿੱਤੀਆਂ ਜਾਂਦੀਆਂ ਹੈ। ਜੈ ਮਾਤਾ ਦੀ।
ਜੈ ਮਾਤਾ ਦੀ।
ਮਾਤਾ ਬੰਗਲਾ ਜਨਮ ਦਿਹਾੜੇ ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਅੱਜ ਖੰਨੇ ਦੇ ਅੰਦਰ ਮਾਂ ਬੰਗਲਾ ਮੁਖੀ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਪੂਰਵਕ, ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਸਾਰਾ ਸ਼ਹਿਰ ਹੀ ਜਿਵੇਂ ਮਾਂ ਦੇ ਰੰਗ ਵਿੱਚ ਰੰਗਿਆ ਗਿਆ ਹੁੰਦਾ, ਐ ਲੱਗ ਰਿਹਾ। ਖੂਨਦਾਨ ਕੈਂਪ ਵੀ ਲਾਇਆ ਹੋਇਆ, ਲੰਗਰ ਲੱਗੇ ਹੋਏ ਨੇ। ਸੋ ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਮਹਾਮਾਈ ਕਿਰਪਾ ਕਰਨ, ਆਸ਼ੀਰਵਾਦ ਦੇਣ ਔਰ ਤਾਂ ਜੋ ਜਿਹੜੇ ਸਮਾਜ ਦੇ ਦੁਸ਼ਮਣ ਲੋਕ ਨੇ ਉਹਨਾਂ ਦਾ ਨਾਸ਼ ਹੋਵੇ ਔਰ ਸਦਭਾਵਨਾ ਸਾਡੇ ਸਮਾਜ ਦੇ ਵਿੱਚ ਆਵੇ ਔਰ ਅਸੀਂ ਭਾਈਚਾਰਕ ਸਾਂਝ ਦੇ ਨਾਲ ਆਪਣਾ ਜੀਵਨ ਖੁਸ਼ੀਆਂ ਭਰਿਆ ਔਰ ਤਰੱਕੀ ਦੇ ਵਿੱਚ ਬਤੀਤ ਕਰ ਸਕੀਏ। ਇਹੀ ਮਾਂ ਤੋਂ ਦੁਆ ਕਰਦੇ ਹਾਂ ਕਿ ਮਹਾਮਾਈ ਹਮੇਸ਼ਾ ਸਾਡੇ ਤੇ ਆਸ਼ੀਰਵਾਦ ਬਣਾਈ ਰੱਖਣ। ਜੈ ਮਾਂ ਬਗਲਾ ਮੁਖੀ।
ਜੈ ਮਾਤਾ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ ਬਾਈ ਜੀ?
ਮੇਰਾ ਨਾਮ ਜੀ ਪੱਪੂ ਪਟਾਕਾ ਗਾਇਕ ਖੰਨੇ ਤੋਂ ਜੀ। ਤੇ ਅੱਜ ਮਾਂ ਬਗਲਾ ਮੁਖੀ ਜਨਮ ਦਿਨਾਂ 'ਚ ਸਾਰੇ ਪਿੰਡਾਂ ਸ਼ਹਿਰਾਂ 'ਚ ਦੂਰ ਦੁਰਾਡੇ ਥਾਂ ਥਾਂ ਮਾਂ ਦੇ ਮੇਲੇ ਲੱਗੇ ਹੋਏ ਨੇ, ਢੋਲ ਨਗਾਰੇ ਵੱਜਦੇ ਨੇ, ਸਾਰੇ ਭਗਤਾਂ ਨੂੰ ਪੂਰੀਆਂ ਖੁਸ਼ੀਆਂ ਮਾਂ ਦੇ ਜਨਮ ਦਿਨ ਦੀਆਂ। ਇਹ ਉਹ ਦਰਬਾਰ ਹੈ, ਨਾ ਕੋਈ ਖਾਲੀ ਗਿਆ ਨਾ ਕੋਈ ਖਾਲੀ ਜਾਣਾ। ਅਸੀਂ ਵੀ 30-35 ਸਾਲ ਤੋਂ ਸਾਡੀ ਮੰਡਲੀ ਚੱਲਦੀ ਹੈ ਜਾਗਰ ਪਾਰਟੀ, ਤੇ ਮਾਂ ਬਗਲਾ ਮੁਖੀ ਦੀ ਬੜੀ ਕਿਰਪਾ ਹੈ। ਔਰ ਅਸੀਂ ਵੀ ਮੇਰਾ ਜੀ ਕੀਤਾ ਹਾਜ਼ਰੀ ਲਵਾ ਕੇ ਮਾਂ ਦਰਬਾਰ ਤੇ, ਤੋਂ ਬਹੁਤ ਜਲਦੀ ਮੈਂ ਇੱਕ ਭਜਨ ਕਰ ਰਿਹਾ ਰਿਕਾਰਡ ਮਾਂ ਬਗਲਾ ਮੁਖੀ ਜੀ ਦਾ, ਤੇ ਥੋੜਾ ਸੁਣਾਵਾਂਗਾ ਅੱਜ ਮਾਂ ਚਲੋ ਹਾਜ਼ਰੀ ਲਗਾਵਾਂਗਾ। ਤੇ ਜੈਕਾਰਾ ਮਾਂ ਬਗਲਾ ਮੁਖੀ ਜੀ ਦਾ, ਬੋਲ ਸੱਚੇ ਦਰਬਾਰ ਕੀ। ਮੇਰੇ ਨਾਲ ਖੜੇ ਨੇ ਮੇਰੇ ਵੀਰ ਦੋਸਤ ਮਿੱਤਰ ਲਵਲੀ ਸ਼ਰਮਾ ਜੀ ਖੰਨੇ ਵਾਲੇ, ਇਹ ਬਹੁਤ ਸੇਵਾ ਕਰਦੇ ਨੇ। ਕਹਿੰਦੇ ਨੇ, ਉਹ ਮਾਂ ਬਗਲਾ ਮੁਖੀ ਦੇ ਦਰਬਾਰ ਤੇ ਅੱਜ ਫੁੱਲਾਂ ਦੀ ਵਰਖਾ, ਮਾਂ ਬਗਲਾ ਮੁਖੀ ਦੇ ਦਰਬਾਰ ਤੇ ਅੱਜ ਫੁੱਲਾਂ ਦੀ ਵਰਖਾ। ਉਹ ਮਾਂ ਦਾ ਆਇਆ ਜਨਮ ਦਿਹਾੜਾ, ਖੁਸ਼ੀਆਂ ਵਿੱਚ ਝੂਮੇ ਜਗ ਸਾਰਾ। ਮਾਂ ਦਾ ਆਇਆ ਜਨਮ ਦਿਹਾੜਾ, ਖੁਸ਼ੀਆਂ ਵਿੱਚ ਝੂਮੇ ਜਗ ਸਾਰਾ। ਮਾਂ ਬੈਠੀ ਖੋਲ ਭੰਡਾਰ, ਇਹ ਅੱਜ ਫੁੱਲਾਂ ਦੀ ਵਰਖਾ। ਮਾਂ ਬਗਲਾ ਮੁਖੀ ਦੇ ਦਰਬਾਰ ਤੇ ਅੱਜ ਫੁੱਲਾਂ ਦੀ ਵਰਖਾ। ਉਹ ਮਾਂ ਨੂੰ ਪੂਜੇ ਕੁੱਲ ਇਲਾਕਾ, ਮਾਂ ਨੂੰ ਪੂਜੇ ਕੁੱਲ ਇਲਾਕਾ, ਭੇਟਾਂ ਗਾਵੇ ਪੱਪੂ ਪਟਾਕਾ। ਸਾਡਾ ਲਵਲੀ ਵੀ ਮੇਰੇ ਨਾਲ ਤੇ ਅੱਜ ਫੁੱਲਾਂ ਦੀ ਵਰਖਾ। ਮਾਂ ਬਗਲਾ ਮੁਖੀ ਦੇ ਦਰਬਾਰ ਤੇ ਅੱਜ ਫੁੱਲਾਂ ਦੀ ਵਰਖਾ। ਸਭ ਭਗਤਾਂ ਨੂੰ ਜੈ ਮਾਤਾ ਦੀ। ਮਾਤਾ ਜੀ ਮਿਹਰ ਕਰਨ, ਕਿਰਪਾ ਕਰਨ। ਇਹ ਉਹ ਮਾਂ ਹੈ, ਕਦੇ ਕਦੇ ਖਾਲੀ ਨਹੀਂ ਮੋੜਦੀ। ਮਾਂ ਦਰਬਾਰ ਤੇ ਆਓ, ਰੌਣਕਾਂ ਲਗਾਓ ਤੇ ਮਾਂ ਤੋਂ ਮੰਗੀਆਂ ਮੁਰਾਦਾਂ ਪਾਓ। ਜੈ ਮਾਂ ਬਗਲਾ ਮੁਖੀ ਜੀ।
ਜੈ ਮਾਤਾ।
ਜੈ ਮਾਤਾ ਦੀ।
GDS Punjab news TV ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਮਾਤਾ ਬੰਗਲਾ ਮੁਖੀ, ਖੰਨੇ ਸ਼ਹਿਰ ਦੇ ਵਿੱਚ ਮਾਤਾ ਬੰਗਲਾ ਮੁਖੀ ਦਾ ਜਨਮ ਦਿਹਾੜਾ ਬੜੀ ਧੂਮ ਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ। ਸਾਡੇ ਨਾਲ ਟੀਮ ਨੇ, ਮੇਰੇ ਸੀਨੀਅਰ ਭਰਾ ਜੀ ਮੇਰੇ ਨਾਲ ਨੇ ਸੇਵਾਦਾਰ ਬਾਬੀ। ਸਤਿ ਸ੍ਰੀ ਅਕਾਲ ਜੀ, ਚੈਨਲ ਨੇਕੀ ਦਾ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ?
ਜਸਵੀਰ ਜੀ, ਤੁਹਾਡਾ ਬਾਈ GDS channel ਤੋਂ ਸਵਾਗਤ ਹੈ। ਸੋ ਤੁਸੀਂ ਸਾਡੀ ਗੱਲ ਨੂੰ ਆਪਣੇ ਚੈਨਲ ਰਾਹੀਂ ਦੇਸ਼ ਵਿਦੇਸ਼ ਦੇ ਲੋਕਾਂ ਨੂੰ ਪਹੁੰਚਾਉਂਦੇ ਰਹਿੰਦੇ, ਸਰੋਤਾਵਾਂ ਤੱਕ। ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਮਾਂ ਬੰਗਲਾ ਮੁਖੀ ਦਾ ਜਿਹੜਾ ਉਤਸਵ ਦਿਵਸ ਹੈ, ਜਨਮ ਦਿਵਸ ਹੈ, ਅੱਜ 15 ਤਰੀਕ ਨੂੰ ਸਵੇਰ 8 ਵਜੇ ਤੋਂ ਇਹ ਪ੍ਰੋਗਰਾਮ ਸ਼ੁਰੂ ਹੋ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪ੍ਰੋਗਰਾਮ ਚੱਲ ਰਿਹਾ। ਇਹ ਹਵਨ ਯੱਗ ਹੋ ਰਿਹਾ। ਇਹ ਇੱਥੇ ਤੁਸੀਂ ਦੇਖੋਗੇ ਕਿ ਜਿਹੜਾ ਧਾਰਮਿਕ ਕੰਮਾਂ ਤੋਂ ਇਲਾਵਾ ਜਿਹੜੇ ਸਮਾਜ ਦੇ ਕੰਮ ਨੇ, ਡੈਂਟਲ ਦਾ ਇੱਥੇ ਕੈਂਪ ਲੱਗਿਆ, ਦੰਦਾਂ ਦਾ ਕੈਂਪ ਲੱਗਿਆ, ਬਲੱਡ ਡੋਨਰ ਖੂਨਦਾਨ ਵਾਲਾ ਦਾ ਚੱਲ ਰਿਹਾ ਤੇ ਮਾਂ ਬੰਗਲਾ ਮੁਖੀ ਦੀ ਅਪਾਰ ਕਿਰਪਾ ਹੈ। ਇਹ ਸਾਡੇ ਗੁਰੂ ਜਯਾ ਸ਼ਾਸਤਰੀ ਜੀ ਦੀ ਛਤਰ ਛਾਇਆ ਹੇਠ ਮੈਂ ਸਮਝਦਾ ਔਰ ਖੰਨੇ ਦੇ ਜਿੰਨੇ ਵੀ ਸੰਤ ਪੁਰਸ਼ ਨੇ, ਮਹਾਰਾਜ ਸੱਚਿਦਾਨੰਦ ਜੀ ਗੌਸੂ ਦੁਖੀ ਵਾਲੇ ਨੇ, ਹੋਰ ਸਾਰੇ ਜਿੰਨੇ ਵੀ ਸਾਡੇ ਖੰਨੇ ਦੇ ਸੰਤ ਪੁਰਸ਼ ਨੇ, ਉਹਨਾਂ ਦੀ ਛਤਰ ਛਾਇਆ 'ਤੇ ਕੰਮ ਹੁੰਦੇ, ਇਹ ਧਾਰਮਿਕ ਕੰਮਾਂ ਦਾ ਆਯੋਜਨ ਹੁੰਦਾ ਹੈ। ਤਾਂ ਇਹ ਸਵੇਰ ਤੋਂ ਜਿਹੜਾ ਹੈ ਪਰਲੇ ਪਾਸੇ ਤੁਸੀਂ ਦਿਖਾ ਆਪਣੇ ਕੈਮਰੇ ਨਾਲ ਦਿਖਾਇਆ ਹੋਣਾ, ਉੱਥੇ ਹਵਨ ਅੱਗੇ ਚੱਲ ਰਿਹਾ ਸਵੇਰ ਦਾ। ਇਹ ਸਾਰੇ ਦੂਰੋਂ ਦੂਰੋਂ, ਦੂਰੋਂ ਦੂਰੋਂ, ਮੈਂ ਤਾਂ ਇੱਥੇ ਤੱਕ ਵੀ ਵਿਦੇਸ਼ ਤੋਂ ਵੀ ਇੱਥੇ ਲੋਕ ਆਉਂਦੇ ਦੇਖੇ। ਐਤਕੀ ਮੈਂ ਸ਼ਾਇਦ ਨਹੀਂ ਦੇਖਿਆ ਅੱਜ ਕੱਲ੍ਹ 'ਚ ਕੋਈ। ਪਿਛਲੇ ਸਾਲ ਮੈਂ ਦੇਖੇ ਵੀ ਦੇਸ਼ ਵਿਦੇਸ਼, ਦੇਸ਼ ਤੋਂ ਤਾਂ ਆਉਂਦੇ ਹੀ ਆਉਂਦੇ ਲੋਕ, ਹਰਿਆਣਾ, ਗੁਜਰਾਤ, ਮਹਾਰਾਸ਼ਟਰ, ਉੱਤਰਾਖੰਡ ਤੋਂ ਲੋਕ ਆਉਂਦੇ। ਇਹਨਾਂ ਦਾ ਬੜਾ ਇਤਿਹਾਸ, ਇਹਦੇ ਬਾਰੇ ਗੁਰੂ ਜੀ ਦੱਸ ਸਕਦੇ, ਜਿਹੜੇ ਮਾਂ ਬੰਗਲਾ ਮੁਖੀ ਦਾ ਜਿਹੜਾ ਇਤਿਹਾਸ ਹੈ। ਪਰ ਮੈਨੂੰ ਜਿੱਥੇ ਤੱਕ ਸਮਝ ਆਈ, ਮੈਂ ਇੱਥੇ ਬਰਾਬਰ ਆਉਂਦਾ ਰਹਿਣਾ, ਜਿਹੜਾ ਲੋਕ ਇੱਥੇ ਸੇਵਾ ਭਾਵਨਾ ਨਾਲ ਔਰ ਮਾਂ ਬੰਗਲਾ ਮੁਖੀ ਨੂੰ ਮਾਂ ਸਮਝ ਕੇ ਇੱਥੇ ਆਉਂਦਾ ਹੈ ਔਰ ਉਹਨਾਂ ਦੀ ਪੂਜਾ ਆਰਾਧਨਾ ਕਰਦਾ ਹੈ, ਹਵਨ 'ਚ ਆਪਣੀ ਆਹੁਤੀ ਪਾਉਂਦਾ ਹੈ, ਆਪਣੇ ਤਨ ਮਨ ਨਾਲ ਧਨ ਨਾਲ ਇੱਥੇ ਸੇਵਾ ਕਰਦਾ ਹੈ, ਜਿਹੜਾ ਉੱਥੇ ਉਹਦੀ ਕੋਈ ਗਰੀਬੀ, ਉਹਦੇ ਸਰੀਰਕ ਕਸ਼ਟ, ਉਹਦੀ ਕੋਰਟ ਕਚਹਿਰੀ ਦੀ ਜ਼ਮੀਨ ਜਾਇਦਾਦ ਦੇ ਝਗੜੇ, ਇਸ ਤਰ੍ਹਾਂ ਦੇ ਲੋਕ ਮੈਂ ਇੱਥੇ ਆਉਂਦੇ ਦੇਖੇ ਔਰ ਗੱਲਾਂ ਕਰਦੇ ਦੇਖੇ ਕਿ ਵੀ ਅਸੀਂ ਇਹ ਇੰਨਾ ਝਗੜਾ ਚੱਲਦਾ ਸੀ, ਸਾਡੀ ਇੰਨੀ ਰਕਮ ਡੁੱਬ ਗਈ ਸੀ, ਸਾਡਾ ਇਹ ਕਾਰੋਬਾਰ ਨਹੀਂ ਚੱਲ ਰਿਹਾ ਸੀ, ਅਸੀਂ ਸਫਲ ਹੋਏ ਹਾਂ। ਤਾਂ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਅਪੀਲ ਇਹ ਕਰ ਸਕਦੇ ਕਿ ਵੱਧ ਤੋਂ ਵੱਧ ਇੱਥੇ ਇਹ ਮਾਂ ਬੰਗਲਾ ਮੁਖੀ ਧਾਮ ਫਰੈਂਡ ਕਲੋਨੀ ਖੰਨਾ ਜੀਟੀ ਰੋਡ ਦੇ ਬਿਲਕੁਲ ਨਾਲ ਹੈ, ਸ਼ਨੀ ਮੰਦਿਰ ਸਾਹਮਣੇ। ਜਦ ਕਦੀ ਵੀ ਤੁਸੀਂ ਆਓ ਤੇ ਮਾਤਾ ਦੇ ਦਰਸ਼ਨ ਕਰੋ। ਵੀਰਵਾਰ ਨੂੰ ਖਾਸ ਕਰਕੇ ਤੇ ਹਵਨ ਯੱਗ ਚੱਲਦਾ ਹੈ, ਸਾਰੀ ਰਾਤ ਰਾਤ ਤੱਕ ਚੱਲਦਾ ਰਹਿੰਦਾ, ਜਦ ਤੱਕ ਲੋਕ ਆਉਂਦੇ ਜਾਂਦੇ ਰਹਿੰਦੇ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜਦ ਵੀ ਆਓ ਤਾਂ ਮਾਂ ਬੰਗਲਾ ਮੁਖੀ ਦਰਬਾਰ 'ਚ ਹਾਜ਼ਰੀ ਲਾਓ ਤੇ ਆਸ਼ੀਰਵਾਦ ਪ੍ਰਾਪਤ ਕਰੋ। ਤੇ ਤੁਹਾਡਾ ਫੇਰ ਇੱਕ ਵਾਰੀ ਫੇਰ ਚੈਨਲ ਥੰਨੇ। ਹੁਣ ਮੈਂ ਤੁਹਾਨੂੰ ਬੇਨਤੀ ਕਰਾਂ, ਸਾਡੇ ਲਲਿਤ ਸ਼ਰਮਾ ਜੀ ਸ਼ਿਵ ਸੈਨਾ ਪੰਜਾਬ ਤੋਂ ਸਕੱਤਰ ਨੇ, ਇਹ ਵੀ ਤੁਹਾਨੂੰ ਕੋਈ ਗੱਲਬਾਤ ਦੱਸਣਗੇ।
ਤੇ ਸਰ ਨੇਗੀ ਸਾਹਿਬ, GDS Punjab news, Jasvir Singh Dhillon Halwara Sahnewal ਦੀ ਰਿਪੋਰਟ ਜੀ।